ਮੈਂ ਸਭ ਤੋਂ ਪਹਿਲਾਂ ਪ੍ਰਿੰਸੀਪਲ ਸ਼੍ਰੀ ਦਿਨੇਸ਼ ਵਰਮਾ ਅ, ਜੀ ਨੂੰ ਸੱਦਾ ਦਵਾਂਗਾ ਕਿ ਉਹ ਇਸ ਜੋ ਅੱਜ ਪ੍ਰੋਗਰਾਮ ਹੈ, ਕੰਪੀਟੀਸ਼ਨ ਹੈ, ਅ, ਇਸ ਦੀ ਸ਼ੁਰੂਆਤ ਦੇ ਵਿੱਚ ਆਪਣਾ ਸੰਦੇਸ਼ ਦੇਣ।
ਪੰਜਾਬੀ ਸਰਕਾਰੀ ਸਕੂਲਾਂ ਦੇ ਵਿੱਚ ਬਲਾਕ ਪੱਧਰੀ ਸਾਇੰਸ ਡਰਾਮਾ ਕਰਵਾਏ ਗਏ।
ਗੁੱਡ ਮਾਰਨਿੰਗ ਬੱਚਿਓ।
ਅੱਜ ਨਕੋਦਰ ਦੇ ਸਕੂਲ ਆਫ ਐਮੀਨੈਂਸ ਵਿੱਚ ਇਹ ਮੁਕਾਬਲੇ ਕਰਵਾਏ ਗਏ।
ਸੋ ਬੜੇ ਹੀ ਸਾਰੇ ਜਿਹੜੇ ਆ ਉਹ ਐਨਰਜੀ ਹੈ, ਮੈਂ ਦੇਖਦਾ ਸਟੂਡੈਂਟ ਕਾਫੀ ਆਏ ਨੇ।
ਆਓ ਵੇਖਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਕੁਝ ਝਲਕੀਆਂ।
ਸਾਇੰਸ ਡਰਾਮਾ ਬੜੀ ਹੀ ਇੰਪੋਰਟੈਂਟ ਚੀਜ਼ ਹੈ ਸਾਡੀ ਲਾਈਫ ਵਿੱਚ ਐਂਡ ਸਾਡੀ ਸਕੂਲ ਲਾਈਫ ਵਿੱਚ। ਸਾਨੂੰ ਬਹੁਤ ਕੁਝ ਸਿੱਖਿਆ, ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਇੱਕ ਡਰਾਮੇ ਦੇ ਥਰੂ ਆਪਾਂ ਸਾਇੰਸ ਨੂੰ ਕਿਵੇਂ ਸ਼ੋਅ ਕਰਨਾ ਆ, ਇਹ ਇੱਕ ਸਾਨੂੰ ਜੇ ਮੌਕਾ ਮਿਲਿਆ ਹੈ ਆਪਾਂ ਦਿਖਾਉਣ ਦਾ ਹੈ। ਮੈਨੂੰ ਲੱਗਦਾ ਹੋਊਗਾ ਸਾਰੇ ਆਪਾਂ ਵਧੀਆ ਪਰਫਾਰਮ ਕਰਾਂਗੇ।
ਅ, ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹੋਏ ਸਭ ਤੋਂ ਪਹਿਲਾਂ ਮੈਂ
ਇਹ ਪੰਜਾਬ ਸਰਕਾਰ ਨੇ ਇੱਕ ਰੱਖੀ ਆ, ਇੱਕ ਬੜੀ ਵਧੀਆ ਜਿਹੜੀ ਨੀਂਹ ਰੱਖੀ ਹੈ। ਸੋ ਮੈਂ ਆਸ ਕਰਦਾ ਹਰੇਕ ਬੱਚੇ ਦਾ ਪਾਰਟਿਸਪੈਂਟ ਆਪਣਾ ਵਧੀਆ ਬੈਸਟ ਦੇਗਾ। ਐਂਡ ਹਮੇਸ਼ਾ ਦੀ ਤਰ੍ਹਾਂ ਮੈਂ ਇਹਨੂੰ ਕਹਿੰਦਾ ਹੈ ਕਿ ਪਲੇਸਿਸ ਮੈਟਰ ਨਹੀਂ ਕਰਦੀਆਂ, ਪਾਰਟੀਸਪੇਸ਼ਨ ਜਿਹੜੀ ਉਹ ਮੈਟਰ ਕਰਦੀ ਹੈ। ਜਿੱਤ ਹਾਰ ਇੱਕ ਲਾਈਫ ਦਾ ਪਾਰਟ ਆ। ਸੋ ਜ਼ਿਆਦਾ ਟਾਈਮ ਵੇਸਟ ਕਰਦੇ ਅੱਜ ਦੀ ਦਿਨ ਦੀ ਸ਼ੁਰੂਆਤ ਕਰਦੇ ਹਾਂ। ਸੋ ਸਭ ਨੂੰ best of luck. Thank you.
School Nakodar girls ਇਹਦੇ ਵਿਦਿਆਰਥੀ ਅ, ਦੀਆ, ਪ੍ਰਭਜੋਤ ਕੌਰ, ਮਨੀ, ਰੋਸ਼ਨੀ, ਰਿਤਿਕਾ, ਨਾਦੀਆ। ਅ, ਸ਼ੁਰੂਆਤ
ਕਮਲੇਸ਼ ਨੇ ਵੀ ਖੇਤੀ ਵਿੱਚ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਕੀਤੀ ਸੀ। ਅਤੇ ਇਹ ਹੈ ਡਰੋਨ।
ਇਹ ਤਾਂ ਉਹੀ ਹੈ ਜਿਹੜਾ ਵਿਆਹ ਦੇ ਵਿੱਚ ਵੀਡੀਓ ਬਣਾਉਣ ਲਈ ਵਰਤਿਆ ਜਾਂਦਾ ਹੈ। ਹੁਣ ਕੀ ਸਾਡੀ ਫਸਲਾਂ ਦੇ ਵੀ ਵਿਆਹ ਹੋਣਗੇ?
ਜੱਟਾਂ ਦੇ ਵਿਦਿਆਰਥੀ, ਜਿਨ੍ਹਾਂ ਨੇ ਬਿਲਕੁਲ ਨੈਚੁਰਲ ਢੰਗ ਨਾਲ ਅੱਜ ਦੀ ਅ, ਜੋ ਨੈਸ਼ਨਲ ਸਾਇੰਸ ਸੈਂਟਰ।
ਆਈ ਬਾਪੂ ਜੀ। ਰੋਟੀ।
ਹੁਣ ਮੇਰੀ ਧੀ ਵੱਡੀ ਹੋ ਗਈ ਆ, ਰੋਟੀ ਟੁੱਕ ਵੀ ਵਧੀਆ ਕਰਨ ਲੱਗ ਪਈ ਆ। ਹੁਣ ਅਸੀਂ ਤੇਰਾ ਵਿਆਹ ਕਰ ਦੇਣਾ।
ਨਾ ਨਾ ਬਾਪੂ ਜੀ, ਪਹਿਲਾਂ ਆਪਾਂ ਵੀਰੇ ਦਾ ਵਿਆਹ ਕਰਨਾ, ਫਿਰ ਮੇਰੀ ਭਾਬੀ।
ਕੌਣ ਆ ਗਿਆ? ਪਤਾ ਨਹੀਂ ਕੌਣ ਆ ਗਿਆ ਤੜਕੇ।
ਹਰਪ੍ਰੀਤ, ਬੂਹਾ ਖੋਲ।
ਸੁਜਾਨ ਸਿੰਘ ਜੀ, ਤੁਹਾਡਾ ਹੀ ਨਾਮ ਆ?
ਹਾਂਜੀ ਹਾਂਜੀ ਜਨਾਬ।
ਤੁਸੀਂ ਬੈਂਕ ਤੋਂ ਕਰਜ਼ਾ ਲਿਆ ਸੀ?
ਹਾਂਜੀ ਹਾਂਜੀ।
ਤੁਹਾਨੂੰ ਪਤਾ ਨਹੀਂ ਉਹ ਕਰਜ਼ਾ ਵਾਪਿਸ ਵੀ ਕਰਨਾ ਹੁੰਦਾ ਹੈ?
ਕਰ ਦੂੰਗਾ ਜਨਾਬ।
ਤੁਹਾਨੂੰ ਕਿੰਨੀ ਵਾਰ ਬੈਂਕ 'ਚ ਨੋਟਿਸ ਆ ਗਿਆ ਹੈ ਕਿ ਤੁਸੀਂ ਆਪਣੀਆਂ ਕਿਸ਼ਤਾਂ ਟਾਈਮ ਸਿਰ ਟਾਈਮ ਤਾਰਿਆ ਕਰੋ, ਪਰ ਤੁਸੀਂ ਪਿਛਲੇ ਦਸ ਮਹੀਨਿਆਂ ਤੋਂ ਇੱਕ ਵੀ ਕਿਸ਼ਤ ਨਹੀਂ ਤਾਰੀ।
ਤਾਰ ਦੂੰਗਾ ਜਨਾਬ।
This is my last warning, ਨਹੀਂ ਤੇ ਤੁਹਾਡਾ ਸਾਰਾ ਘਰ ਸੀਲ ਕਰ ਦੇਣਾ ਹੈ।
ਨਾ ਨਾ ਜਨਾਬ, ਇੰਨਾ ਕਹਿਰ ਨਾ ਗਿਰਾ ਲਓ ਸਾਡੇ ਗਰੀਬਾਂ ਤੇ। ਮੈਂ ਆਪਣੇ ਬਾਲ ਬੱਚੇ ਲੈ ਕੇ ਕਿੱਥੇ ਜਾਊਂਗਾ?
ਇਹ ਤਾਂ ਹੁਣ ਬੈਂਕ ਵੱਲੋਂ ਹੀ ਆਰਡਰ ਹੈ, ਤੁਹਾਨੂੰ ਪੂਰਾ ਹੀ ਕਰਨਾ ਪੈਣਾ।
ਬਾਪੂ ਜੀ, ਮੈਂ ਵੀ ਜੈਵਿਕ ਖੇਤੀ ਬਾਰੇ ਸੋਚ ਰਹੀ ਸੀ।
ਸ਼ਾਬਾਸ਼ ਪੁੱਤ, ਵਧੀਆ ਕਰਦੀ ਪਈ ਆ ਤੂੰ। ਚਲੋ ਹੁਣ ਆਪਾਂ ਪਿੰਡ ਦੇ ਸਰਪੰਚ ਕੋਲ ਚੱਲੀਏ।
ਇਹ ਹੈ ਕਿ ਤੂੰ ਇੱਕ ਲੜਕੀ ਹੈ, ਲੜਕੀਆਂ ਦੇ ਹੱਥਾਂ ਤੇ ਮਹਿੰਦੀ ਵਧੀਆ ਲੱਗਦੀ ਹੈ, ਨਾ ਕਿ ਕਿਤਾਬਾਂ।
ਪਰ ਪਿਤਾ ਜੀ, ਮੈਂ ਪੜ੍ਹਨਾ ਚਾਹੁੰਦੀ, ਮੈਂ ਵਿਆਹ ਨਹੀਂ ਕਰਾਉਣਾ। Organization, GATE top scorer, GATE Graduate Aptitude Test in Engineering.
ਹੇ ਕ੍ਰਾਂਤੀਕਾਰੀ ਨਾਰੀ, ਤੁਮੇ ਸ਼ਤ ਸ਼ਤ ਨਮਨ।
ਸਾਡੇ ਸਕੂਲ ਦੇ ਵਿੱਚ ਇਹ ਸਾਇੰਸ ਡਰਾਮਾ ਆਯੋਜਿਤ ਕੀਤਾ ਗਿਆ। ਇਹਦੇ ਨਾਲ ਇੱਕ ਗੱਲ ਮੈਂ ਜ਼ਰੂਰ ਜੋੜ ਦੇਵਾਂ ਜੋੜ ਦੇਣਾ ਚਾਹਾਂਗਾ ਕਿ ਸਾਡਾ ਇਹ ਸਕੂਲ ਇਲਾਕੇ ਦਾ ਬਹੁਤ ਪੁਰਾਣਾ ਸਕੂਲ ਹੈ ਔਰ ਇਹ ਸਾਰੇ ਡਰਾਮੇ ਦੇ ਵਿੱਚ ਇਸਰੋ ਘੁੰਮਦਾ ਰਿਹਾ। ਤੇ ਇੱਕ ਗੱਲ ਮਾਣ ਦੀ ਗੱਲ ਹੈ ਇਸ ਸਕੂਲ ਦੇ ਲਈ ਕਿ ਇੱਕ ਵਿਗਿਆਨੀ ਸਾਡੇ ਸਕੂਲ ਤੋਂ ਵੀ ਇਸਰੋ ਦੇ ਵਿੱਚ ਗਿਆ। ਸਾਇੰਟੀਫਿਕ ਐਟੀਟਿਊਡ ਪੈਦਾ ਕਰਨਾ ਹੈ ਔਰ ਇਹ ਮਾਣ ਦੀ ਗੱਲ ਹੈ ਕਿ ਸਾਡੀਆਂ ਧੀਆਂ ਨੇ, ਸਾਡੀਆਂ ਬੇਟੀਆਂ ਨੇ ਔਰ ਸਾਡੇ ਵਿਦਿਆਰਥੀਆਂ ਨੇ ਇਸ ਸਾਇੰਟੀਫਿਕ ਡਰਾਮੇ ਦੇ ਵਿੱਚ ਹਿੱਸਾ ਲਿਆ ਔਰ ਬਹੁਤ ਕੁਝ ਕਿਹਾ, ਬਹੁਤ ਕੁਝ ਸਾਡੇ ਲਈ ਸੁਨੇਹਾ ਦਿੱਤਾ। ਪੂਰੀ ਕਹਿ ਲਓ ਕਿ ਵੀ ਪੂਰੇ ਜਿਹੜਾ ਪਹਿਲੀ ਪੋਜੀਸ਼ਨ ਹਾਸਲ ਕਰਨ ਵਾਲਾ ਹੈ ਗਵਰਨਮੈਂਟ ਮਿਡਲ ਸਕੂਲ ਨਵਾਂ ਪਿੰਡ ਜੱਟਾਂ।
ਸੋ ਅੱਜ ਸਕੂਲ ਆਫ ਐਮੀਨੈਂਸ ਨਕੋਦਰ ਦੇ ਵਿੱਚ ਬੈਠੇ ਹਾਂ। ਪ੍ਰਿੰਸੀਪਲ ਸਾਹਿਬ ਅ, ਸ਼੍ਰੀ ਦਿਨੇਸ਼ ਵਰਮਾ ਜੀ ਸਾਡੇ ਨਾਲ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਸਕੂਲ ਦੇ ਵਿੱਚ ਜਿਹੜੇ ਵੱਖ-ਵੱਖ ਸਕੂਲਾਂ ਦੇ ਬੱਚੇ ਆਏ ਆ, ਉਹ ਆਪਣੀ ਕੀ ਪਰਫਾਰਮੈਂਸ ਲੈ ਕੇ ਆਏ ਲੈ ਕੇ ਆਏ ਆ।
ਮੈਂ principal Dinesh Verma, School of Eminence Nakodar. ਅੱਜ ਇਸ ਸਕੂਲ ਵਿੱਚ ਪੰਜਾਬ ਸਰਕਾਰ ਵੱਲੋਂ ਆਯੋਜਿਤ ਜਿਹੜਾ ਆ ਸਾਇੰਸ ਡਰਾਮਾ, ਜੋ ਕਿ ਬਲੋਕ ਪੱਧਰ 'ਤੇ ਹੋਣਾ ਆ, ਇਹ ਜਿਹੜਾ ਹੈਗਾ ਆ National Science Centre, Ministry of Culture ਸਰਕਾਰ ਵੱਲੋਂ ਜਿਹੜਾ ਆ ਆਯੋਜਿਤ ਕੀਤਾ ਜਾਂਦਾ ਹੈ। ਸੋ ਬਲੋਕ ਨਕੋਦਰ ਵਨ ਦੇ ਜਿੰਨੇ ਵੀ ਸ- ਸਕੂਲ ਹੈਗੇ ਨੇ, ਮਿਡਲ, ਹਾਈ ਐਂਡ ਸੈਕੰਡਰੀ, ਇਹਨਾਂ ਦੇ ਬੱਚਿਆਂ ਦੇ ਵਿੱਚ ਸਾਇੰਸ ਦੀ ਐਕਟੀਵਿਟੀ ਨੂੰ ਐਨਹਾਂਸ ਕਰਨ ਵਾਸਤੇ ਇੱਕ ਡਰਾਮੇ ਦੇ ਰੂਪ ਵਿੱਚ ਆਪਾਂ ਸ਼ੋਅ ਕਰਕੇ ਬੱਚਿਆਂ ਦੇ ਅੰਦਰ ਜਿਹੜਾ ਆ ਸਾਇੰਸ ਐਕਟੀਵਿਟੀ ਦਾ ਜਿਹੜਾ ਕਲਚਰ ਆ, ਉਹ ਇੱਕ ਹਾਈ ਲੈਵਲ ਤੇ ਐਨਹਾਂਸ ਕਰਨ ਵਾਸਤੇ ਆਪਾਂ ਇਹਨੂੰ ਇੱਕ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਸਰਕਾਰ ਦਾ ਬਹੁਤ ਵੱਡਾ ਇੱਕ ਯਤਨ ਆ। ਸੋ ਅੱਜ ਜਿਹੜਾ ਇਸ ਸਕੂਲ ਵਿੱਚ ਬਲੋਕ ਲੈਵਲ ਤੇ ਨਕੋਦਰ ਵਨ ਦੇ ਜਿਹੜਾ ਆ, ਉਹ ਇਹ ਡਰਾਮਾ ਸਾਇੰਸ ਕੰਪੀਟੀਸ਼ਨ ਹੋਣਾ ਇਸ ਸਕੂਲ ਵਿੱਚ, ਐਂਡ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡਾ ਜਿਹੜਾ ਸਕੂਲ ਦਾ ਸਥਾਨ ਜਿਹੜਾ ਆ, ਇਹ ਚੁਣਿਆ ਗਿਆ ਆ ਇਸ ਕੰਮ ਲਈ।
ਸਰ, ਇਹ ਬਹੁਤ ਵੈਸੇ ਵਾਕਈ ਖੁਸ਼ੀ ਦੀ ਗੱਲ ਹੈ ਕਿਉਂਕਿ ਬੱਚਿਆਂ ਦੇ ਵਿੱਚ ਟੈਲੈਂਟ ਤਾਂ ਹੈ ਔਰ ਇਹ ਪਲੇਟਫਾਰਮ ਮਿਲ ਜਾਂਦਾ ਬੱਚਿਆਂ ਨੂੰ। ਕੀ ਕਹਿਣਾ ਚਾਹੁੰਦੇ?
ਸੋ ਬਿਲਕੁਲ ਜੀ, ਅ, ਜਿਵੇਂ ਤੁਸੀਂ ਕਿਹਾ ਕਿ ਪਲੇਟਫਾਰਮ ਮਿਲ ਜਾਂਦਾ, ਸੋ ਸਾਇੰਸ ਇੱਦਾਂ ਦਾ ਇੱਕ ਸਬਜੈਕਟ ਆ ਜਿਹਦਾ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਦੇ ਫਿਊਚਰ ਬੜਾ ਹੀ ਲਾਹੇਵੰਦ ਹੁੰਦਾ ਆ। ਸਪੈਸ਼ਲੀ ਸਾਡੇ ਜਿਵੇਂ ਸਾਡੇ ਪੰਜਾਬ ਦੇ ਬੱਚਿਆਂ ਨੂੰ ਵੈਸੇ ਹੀ ਲੋੜ ਆ, ਪੰਜਾਬ ਸਰਕਾਰ ਦੀ ਸਰਕਾਰੀ ਸਕੂਲ ਦੇ ਬੱਚੇ ਹੁੰਦੇ ਆ, ਇਹਨਾਂ ਨੂੰ ਇਹ ਜੇ ਮੌਕੇ ਮਿਲਣਗੇ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਆਪਣੇ ਪੰਜਾਬ ਸਰਕਾਰ ਦਾ, ਪੰਜਾਬ ਦਾ ਅਤੇ ਆਪਣੇ ਜ਼ਿਲ੍ਹੇ ਦਾ ਇਹ ਨਾਮ ਵੀ ਜ਼ਰੂਰ ਰੋਸ਼ਨ ਕਰਨਗੇ।
ਧੰਨਵਾਦ ਸਰ।
Thank you ਜੀ।
ਸੋ ਸਾਡੇ ਨਾਲ ਇਸ ਵੇਲੇ ਬੀਐਨਓ ਰੁਚੀ ਮੈਡਮ, ਜੋ ਵਿਸ਼ੇਸ਼ ਤੌਰ ਤੇ ਅੱਜ ਦੇ ਸਾਇੰਸ ਮੇਲੇ ਵਿੱਚ ਆਏ ਆ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਜਿਹੜਾ ਇਹ ਪਲੇ ਬੱਚਿਆਂ ਵੱਲੋਂ ਡਰਾਮਾ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਕਿਹੜੇ ਬੱਚਿਆਂ ਦੀ ਕਿੱਦਾਂ ਦੀ ਪਰਫਾਰਮੈਂਸ ਰਹੀ ਤੇ ਕਿਸ ਚੀਜ਼ ਅ, ਕਿਸ ਚੀਜ਼ ਦਾ ਮੋਟਿਵ ਸੀ?
ਹਾਂਜੀ, ਮੈਂ ਦੱਸਣਾ ਚਾਹਾਂਗੀ ਮੈਂ ਬਤੌਰ ਬੀਐਨਓ ਬਲਾਕ ਨਕੋਦਰ ਵਨ ਕਿ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਸਾਇੰਸ ਵਿਸ਼ੇ ਨੂੰ ਉਤਸ਼ਾਹਿਤ ਕਰਨ ਲਈ ਸਾਇੰਸ ਵਿਸ਼ੇ ਨਾਲ ਸੰਬੰਧਿਤ ਵੱਖ-ਵੱਖ ਗਤੀਵਿਧੀਆਂ ਕਰਾਈਆਂ ਜਾਂਦੀਆਂ ਨੇ। ਇਸ ਤੋਂ ਪਹਿਲਾਂ ਇਸ ਸੈਸ਼ਨ ਦੇ ਵਿੱਚ ਇਹਦੇ ਅਧੀਨ ਹੀ ਇੱਕ ਕੁਇਜ਼ ਦਾ ਮੁਕਾਬਲਾ ਕਰਾਇਆ ਗਿਆ ਸੀਗਾ ਤੇ ਉਸੇ ਦੇ ਅਧੀਨ ਚੱਲਦੇ ਹੋਏ ਹੀ ਅੱਜ ਜਿਹੜਾ ਸਾਇੰਸ ਡਰਾਮੇ ਦਾ ਮੁਕਾਬਲਾ ਕਰਾਇਆ ਗਿਆ ਹੈ, ਜਿਸ ਦਾ ਮੁੱਖ ਮੰਤਵ ਇਹੀ ਹੈ ਕਿ ਵਿਦਿਆਰਥੀਆਂ ਦੇ ਵਿੱਚ ਸਾਇੰਸ ਵਿਸ਼ੇ ਦੇ ਪ੍ਰਤੀ ਰੁਚੀ ਪੈਦਾ ਕੀਤੀ ਜਾਵੇ, ਬੱਚਿਆਂ ਨੂੰ ਵੱਖ-ਵੱਖ ਨਵੀਆਂ-ਨਵੀਆਂ ਟੈਕਨੋਲੋਜੀਜ਼ ਦਾ ਡਰਾਮੇ ਦੇ ਰਾਹੀਂ ਦੱਸਿਆ ਜਾਵੇ ਕਿ ਸਾਡੀ ਜਿਹੜੀ ਸਾਇੰਸ ਵਿਸ਼ਾ ਹੈ ਕਿੱਥੇ ਤੱਕ ਤਰੱਕੀ ਕਰ ਚੁੱਕਾ ਹੈ, ਚਾਹੇ ਉਹ ਸਾਡਾ ਅੰਤਰਿਕਸ਼ ਵਿਗਿਆਨ ਹੋਵੇ, ਚਾਹੇ ਉਹ ਸਾਡਾ ਮੈਡੀਕਲ ਵਿਗਿਆਨ ਹੋਵੇ, ਚਾਹੇ ਉਹ ਸਾਡਾ ਫਿਜ਼ਿਕਸ ਦਾ ਵਿਗਿਆਨ ਖੇਤਰ ਹੋਵੇ। ਹਰ ਖੇਤਰ ਦੇ ਵਿੱਚ ਵਿਗਿਆਨੀਆਂ ਨੇ ਜਿੱਥੇ ਜਿੱਥੇ ਤੱਕ ਮੱਲਾਂ ਮਾਰੀਆਂ ਹਨ, ਉਹਦਾ ਬਾਰੇ ਜਿਹੜੀ ਜਾਣਕਾਰੀ ਹੈ ਬੱਚਿਆਂ ਨੇ ਡਰਾਮੇ ਦੇ ਰਾਹੀਂ ਜਿਹੜੀ ਹੈ ਸਾਡੇ ਤੱਕ ਪਹੁੰਚਦੀ ਕੀਤੀ ਹੈ। ਔਰ ਇਹਦੇ ਨਾਲ ਜਿਹੜਾ ਹੈ ਇੱਕ ਜਿਹੜਾ ਸਾਇੰਸ ਵਿਸ਼ਾ ਜਿਹੜਾ ਬਹੁਤ ਹੀ ਸੀਰੀਅਸ ਵਿਸ਼ਾ ਮੰਨਿਆ ਜਾਂਦਾ ਹੈ, ਪਰ ਉਹੀ ਵਿਦਿਆਰਥੀ ਜਿਹੜੇ ਹਨ ਇਸ ਮੁਕਾਬਲੇ ਦੀ ਤਿਆਰੀ ਬਹੁਤ ਹੀ ਰੁਚੀ ਦੇ ਨਾਲ ਕਰਦੇ ਹਨ ਔਰ ਇਹਨੂੰ ਇੱਕ ਸੱਭਿਆਚਾਰ ਦੇ ਤੌਰ ਤੇ ਪੇਸ਼ ਕਰਕੇ ਤੇ ਜਿਹੜਾ ਸਾਇੰਸ ਵਿਸ਼ੇ ਪ੍ਰਤੀ ਸਾ ਜਿਹੜਾ ਹੈ ਸਾਡੀ ਜਿਹੜੀ ਜਾਣਕਾਰੀ ਹੈ ਉਹ ਆਮ ਲੋਕਾਂ ਤੱਕ ਅਤੇ ਹੋਰ ਵਿਦਿਆਰਥੀਆਂ ਤੱਕ ਪਹੁੰਚਦੀ ਕਰਦੇ ਹਨ ਔਰ ਇਸ ਦੇ ਬਾਰੇ ਹੋਰ ਜਾਣਕਾਰੀ ਵੀ ਹਾਸਲ ਕਰਦੇ ਹਨ। ਤੇ ਬੱਚਿਆਂ ਨੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਜਿਹੜੀ ਇਹਦੀ ਤਿਆਰੀ ਕਰਕੇ ਔਰ ਪਹਿਲੀਆਂ, ਦੂਸਰੀਆਂ ਔਰ ਤੀਸਰੀਆਂ ਪੋਜੀਸ਼ਨਾਂ ਹਾਸਿਲ ਕੀਤੀਆਂ ਹਨ ਔਰ ਬਲਾਕ ਦੇ ਵਿੱਚੋਂ ਉਨੱਤੀ ਸਕੂਲਾਂ ਦੇ ਵਿੱਚੋਂ ਕਾਫੀ ਸਕੂਲਾਂ ਨੇ ਇਹਦੇ ਵਿੱਚ ਭਾਗ ਲਿਆ ਔਰ ਇਸ ਮੁਕਾਬਲੇ ਨੂੰ ਇੱਕ ਬਹੁਤ ਵੱਡਾ ਜਿਹੜਾ ਸਕਸੈਸਫੁਲ ਮੁਕਾਬਲਾ ਜਿਹੜਾ ਅੱਜ ਦਾ ਇੱਥੇ ਨਿਬੜਿਆ ਹੈ। ਔਰ ਇਸ ਦੇ ਨਾਲ ਹੀ ਮੈਂ ਐਸਓਈ ਸਕੂਲ ਬੁਆਏਜ਼ ਨਕੋਦਰ ਦੇ ਪ੍ਰਿੰਸੀਪਲ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਇਸ ਮੁਕਾਬਲੇ ਨੂੰ ਆਪਣੇ ਸਕੂਲ ਦੇ ਵਿੱਚ ਆਯੋਜਿਤ ਕਰਵਾਇਆ ਔਰ ਇਹਨੂੰ ਇੱਕ ਅੱਛਾ ਸਫਲਤਾਪੂਰਵਕ ਆਯੋਜਨ ਇਹਦਾ ਕੀਤਾ ਗਿਆ। ਧੰਨਵਾਦ ਜੀ।